ਵੇ ਤੇ ਹੋ ਰਾ ਹਾਂਜੀ ਭਾਬੀ ਅਕਲਾਰਾ ਪਾ ਕੇ ਚਲ ਜਾਣਾ ਹੈ ਸਾਹਮਣਾ ਕਿੰਨੇ ਹੁੰਦਾ ਹੈ ਉਹ ਭਾਬੀ ਹੁਣ ਭਾਬੀ ਭਾਬੀ ਕਰਦਾ ਮਣਕੇ ਤੇਰਾ ਵਿਆਹ ਹੋ ਗਿਆ ਨਾ ਤਾਂ ਪੁੱਛਣਾ ਤੱਕ ਵੀ ਨਹੀਂ ਹੈਗਾ ਨਹੀਂ ਭਾਬੀ ਐਦਾਂ ਥੋੜਾ ਹੁੰਦਾ ਵਾ ਤੇ ਗੱਲ ਸੁਣ ਹਾਂਜੀ ਆ ਜਿਹੜੀ ਕੁੜੀ ਨੂੰ ਤੂੰ ਰੋਚ ਵੇਨਣਾ ਆ ਕੋਠੇ ਚੜ ਚੜ ਕੇ ਤੇਰੀ ਗੱਲ ਬਾਤ ਇਹਨਾਂ ਕੋਈ ਕੌਣ ਹੈ ਉਹ ਨਹੀਂ ਭਾਬੀ ਨਹੀਂ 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 ਭਾਬੀ ਲੈ ਭਾਬੀ ਇਹਨਾਂ ਵੀ ਕੋਈ ਗੱਲ ਕੋਈ ਦੀ ਹੁੰਦੀ ਹੈ ਬੇਰਕੋਫਾ ਤੁਸੀਂ ਦੱਸ ਦੇਣਾ ਵਾ ਨਹੀਂ ਦੱਸ ਦੀ ਕਿਹਨੂੰ ਉਪਾ ਭਾਬੀ ਤਿੰਨ ਚਾਰ ਸਾਲ ਤੋਂ ਮੈਂ ਪਸੰਦ ਕਰਦਾ ਬੜਾ ਹੀ ਪਸੰਦ ਕਰਦਾ ਆ ਤੈਨੂੰ ਵੀ ਪਸੰਦ ਕਰਦੀ ਆ ਆਹੋ ਭਾਬੀ ਕਾਰਾਂ ਹਿੱਸੇ ਦੀ ਗੱਲ ਕੋਈ ਚਲ ਠੀਕ ਐ ਦੱਸ ਦੀ ਤੇਰੇ ਭਰਾ ਨੂੰ ਹਾਜੀ ਫਿਰ ਤੂੰ ਆਸਕੇ ਮਾਂ ਦਾ ਇਹ ਬੀਤੀ ਨਹੀਂ ਗਿਆ ਇਹ ਮੈਂ ਕਹਿਣ ਨੂੰ ਨਹੀਂ ਦੱਸਾਂਗੇ ਉਹ ਕਿ ਚੜ ਚੜ ਕੇ ਮੰਮੀ ਕਹਿੰਦੀ ਸੀ ਨਹੀਂ ਇਹਦਾ ਵੱਡਾ ਮੁੰਡਾ ਤੇ ਹੈਗਾ ਬਿਕਾ ਤੇ ਛੋਟਾ ਹੀ ਮੁੰਡਾ ਬੜਾ ਚੰਗਾ ਦੱਸ ਦੀ ਤੇਰੀ ਅਕਰਤੂਤਾ ਸਾਰੀ ਉਪਾ ਭਾਬੀ ਨਾਂ ਦੱਸੀ ਕਿਉਂ ਕਿਹੜੀ ਗੱਲਾਂ ਦੱਸਾਂ ਤੂੰ ਮੁੰਦਰੀ ਪਵਾਣੀ ਮੈਨੂੰ ਮਿਲਣੇ ਵਿੱਚ ਆਪਣੇ ਵਿਆਹ ਦੇ ਪਵਾ ਦੇਗਾ ਮੁੰਦਰੀ ਮੈਂ ਪਵਾ ਦੇਗਾ ਆਹੋ ਚੈਨ ਚੈਨ ਵੀ ਚੈਨ ਹੀ ਪਵਾ ਦੇਗਾ ਚੈਨ ਹੀ ਪਵਾ ਦੇ ਫਿਰ ਲੁਕੋ ਸਕਦੀ ਹੈ ਤੇ ਤੁਸੀਂ ਵੀ ਰਿਜ਼ਲਟ ਬਣਾ ਸਕਦੇ ਹੋ ਠੀਕ ਵਾ ਵੀ ਪੱਕਾ ਨਾ ਸੱਚੀ ਕਹਿਣ ਦੀ ਮਰ ਜਾਣਿਆ